ਜਿੱਥੇ ਬਹਿ ਕੇ ਮੈਂ ਤੁਹਾਡੇ ਰੂਬਰੂ ਹੋ ਰਿਹਾ ਵਾਂ, ਇਸ ਤੋਂ ਖੱਬੇ ਪਾਸੇ 4-5 ਕਿਲੋਮੀਟਰ ਜਾਣ ਤੇ ਉਹ ਜਗ੍ਹਾ ਹੈ ਜਿਹਦੀ ਅੱਜ ਪੂਰੇ ਇੰਡੀਆ 'ਚ ਚਰਚਾ ਹੈ। ਮੇਰੀ ਮੁਰਾਦ ਕਬਰਵਾਲਾ ਪਿੰਡ, ਜਿੱਥੇ ਕਿ ਹੁਣ ਪੋਟਾਸ਼ ਭੰਡਾਰ ਮਿਲਣ ਦੀ ਪੁਸ਼ਟੀ ਹੋ ਚੁੱਕੀ ਹੈ। ਤੇ ਇਹ ਪੁਸ਼ਟੀ ਕਿਸੇ ਹੋਰ ਨੇ ਨਹੀਂ, ਕੱਲ੍ਹ ਹੀ ਇੱਥੇ ਮਾਈਨਿੰਗ ਮਿਨਿਸਟਰ ਜੋ ਆਏ ਸਨ ਬਰਿੰਦਰ ਗੋਇਲ ਜੀ, ਉਹਨਾਂ ਨੇ ਖੁਦ ਕੀਤੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਫਾਜ਼ਿਲਕਾ ਦੇ ਵਿੱਚ ਜੋ ਦੋ ਬਲਾਕ ਹੈ, ਖਾਸ ਤੌਰ ਤੇ ਇੱਕ ਦਲਵੀਰ ਖੇੜੇ ਵਾਲਾ, ਵੈਸੇ ਉਹ ਪਿੰਡ ਦਾ ਨਾਮ ਦਲਮੀਰ ਖੇੜਾ ਹੈ, ਇੱਧਰ ਦਲਵੀਰ ਖੇੜਾ ਕਿਹਾ ਜਾਂਦਾ ਹੈ। ਇੱਕ ਬਲਾਕ ਉਹ ਹੈ, ਇੱਕ ਦੂਸਰਾ ਹੈ ਸ਼ੇਰੇ ਵਾਲਾ, ਰਾਮਸਰ ਸ਼ਾਇਦ ਇਹ ਆ ਗਿਆ। ਤਾਂ ਕਹਿਣ ਦਾ ਮਤਲਬ ਕਿ ਤਿੰਨ ਬਲਾਕਾਂ ਦੀ ਪੁਸ਼ਟੀ ਕੱਲ੍ਹ ਮੰਤਰੀ ਸਾਹਿਬ ਨੇ ਇੱਥੇ ਆ ਕੇ ਕੀਤੀ। ਇੱਕ ਦੋ ਗੱਲਾਂ ਸਾਫ਼ ਹੋਈਆਂ। ਮੰਤਰੀ ਸਾਹਿਬ ਜਦੋਂ ਉਸ ਜਗ੍ਹਾ ਤੇ ਪਹੁੰਚ ਕਰ ਰਹੇ ਸਨ ਜਿੱਥੇ ਪੋਟਾਸ਼ ਭੰਡਾਰ ਮਿਲਣ ਦੀ ਨਿਸ਼ਾਨਦੇਹੀ ਹੈ ਸੰਭਾਵੀ ਤੌਰ ਤੇ, ਤਾਂ ਕਿਸਾਨ ਰਾਹ 'ਚ ਖਲੋ ਗਏ। ਇਹ ਉਹ ਕਿਸਾਨ ਨੇ ਸਾਹਿਬ ਜਿਹੜੇ ਵੰਡ ਵੇਲੇ ਉਧਰੋਂ ਉੱਜੜ ਕੇ ਆਏ ਨੇ। ਤੁਸੀਂ ਸੋਚ ਕੇ ਦੇਖੋ ਕਿ ਵਾਰ-ਵਾਰ ਦਾ ਉਜੜਨਾ ਜੇ ਕਿਸੇ ਨੂੰ ਦਿਖਦਾ ਹੋਵੇ ਜਾਂ ਉਸ ਨੂੰ ਹੰਡਾਉਣਾ ਪੈ ਜਾਵੇ, ਦੋਨਾਂ ਹੀ ਪਰਿਸਥਿਤੀਆਂ ਦੇ ਵਿੱਚ ਉਹਦੇ ਵਾਸਤੇ ਹਨੇਰ ਹੈ। ਹਾਲਾਂਕਿ ਜਦੋਂ ਕਿਸਾਨ ਬੈਠੇ ਤਾਂ ਮੰਤਰੀ ਸਾਹਿਬ ਵੀ ਉਹਨਾਂ ਦੇ ਵਿੱਚ ਬੈਠ ਗਏ। ਇੱਕ ਦੋ ਗੱਲਾਂ ਉਹਨਾਂ ਨੇ ਸਪਸ਼ਟ ਕਰ ਦਿੱਤੀਆਂ ਕਿ ਇੱਕ ਤਾਂ ਦੇਖੋ ਜੀ ਰਾਇਲਟੀ ਮਿਲੇਗੀ, ਪੰਜਾਬ ਨੂੰ ਮਾਲੀਆ ਮਿਲੇਗਾ। ਦੂਸਰਾ ਕਿ ਬਾਈ ਅਸੀਂ ਇੱਥੇ ਜ਼ਮੀਨਾਂ ਐਕਵਾਇਰ ਨਹੀਂ ਕਰਾਂਗੇ, ਬਲਕਿ ਜਿੱਥੇ ਜਿੱਥੇ ਉਹ ਭੰਡਾਰ ਹੋਣਗੇ ਡਰਿਲਿੰਗ ਦੇ ਜ਼ਰੀਏ ਉਹ ਮਾਲ ਕੱਢਿਆ ਜਾਊਗਾ ਤੇ ਉਹ ਜ਼ਮੀਨ ਜਿਹੜੀ ਹੈ ਸਿਰਫ ਕਿਸਾਨ ਦੀ ਲੀਜ਼ ਤੇ ਲਈ ਜਾਊਗੀ। ਦੂਸਰੀ ਕੋਈ ਜ਼ਮੀਨ ਜਿਹੜੀ 1350 ਕਿੱਲੇ ਦੱਸੀ ਜਾਂਦੀ, ਕੋਈ ਸਾਰੀ ਦੀ ਸਾਰੀ ਅਸੀਂ ਐਕਵਾਇਰ ਨਹੀਂ ਕਰਨ ਜਾ ਰਹੇ। ਇੱਕ ਵੱਡਾ ਫੈਕਟ ਉਹਨਾਂ ਨੇ ਪੇਸ਼ ਕੀਤਾ। ਪਰ ਨਾਲ ਉਹਨਾਂ ਨੇ ਇਸ ਭੰਬਲ ਭੂਸੇ ਨੂੰ ਹੋਰ ਵੀ ਵਧਾਇਆ। ਇੱਕ ਤੇ ਇਹ ਆ ਕਿ ਕਿਸਾਨ ਆਗੂਆਂ ਨੇ ਜਦੋਂ ਕਿਹਾ ਕਿ ਲਿਖਤੀ ਭਰੋਸਾ ਦੇ ਸਕਦੇ ਹੋ, ਤਾਂ ਲਿਖਤੀ ਭਰੋਸਾ ਨਹੀਂ ਮਿਲਿਆ। ਸੈਕਿੰਡ, ਉਹਨਾਂ ਨੇ ਕਿਹਾ ਕਿ ਬਈ ਤੁਸੀਂ ਉੱਥੇ ਆ ਜਾਇਓ, ਮੈਂ ਤੁਹਾਨੂੰ ਹੋਰ ਵੀ ਯਕੀਨ ਦਵਾ ਦਊਂਗਾ। ਕਿੱਥੇ ਆ ਜਾਓ? ਚੰਡੀਗੜ੍ਹ ਮੇਰੇ ਦਫ਼ਤਰ। ਫਿਰ ਨਾਲ ਇੱਕ ਦੋ ਗੱਲਾਂ ਹੋਰ ਕਹਿੰਦੇ ਆ। ਉਹ ਕਹਿੰਦੇ ਜੀ ਕਿ ਇੱਥੇ ਇੰਡਸਟਰੀ ਲੱਗੇਗੀ ਤੇ ਇਸ ਤੋਂ ਇਲਾਵਾ ਉਹ ਕਹਿੰਦੇ ਆ ਕਿ ਜ਼ਮੀਨ ਐਕਵਾਇਰ ਨਹੀਂ ਕਰਾਂਗੇ। ਤਾਂ ਮੈਨੂੰ ਦੱਸੋ ਕਿ ਇੰਡਸਟਰੀ ਜਿਹੜੀ ਹੈ ਉਹ ਹਵਾ 'ਚ ਲੱਗ ਜਾਊਗੀ, ਜ਼ਮੀਨ ਤੇ ਐਕਵਾਇਰ ਕਰਨੀ ਪਊਗੀ ਸਾਹਿਬ। ਉਹ ਕਿੰਨੀ ਹੈ ਉਹ ਆਪਾਂ ਹਾਲ ਫਿਲਹਾਲ ਕੁਝ ਕਹਿਣ ਤੋਂ ਅਸਮਰੱਥ ਹੈ। ਤਾਂ ਕਹਿਣ ਦਾ ਮਤਲਬ ਹੈ ਕਿ ਭੰਬਲ ਭੂਸਾ ਥੋੜਾ ਹੋਰ ਵੱਧ ਗਿਆ। ਪਰ ਇਸ ਗੱਲ ਤੇ ਆ ਕੇ ਕਹਾਣੀ ਨਿਬੜ ਗਈ ਕਿ ਬਾਈ ਪੋਟਾਸ਼ ਹੈ, ਧਰਤੀ ਹੇਠ ਪੋਟਾਸ਼ ਹੈ। ਕਬਰ ਵਾਲਾ ਪਿੰਡ ਜਿਹੜਾ ਉਹ ਸੁਰਖੀਆਂ 'ਚ ਪਹਿਲਾਂ ਹੀ ਆ ਚੁੱਕਾ ਸੀਗਾ, ਹੁਣ ਪੁਸ਼ਟੀ ਹੋਣ ਤੇ ਦੁਬਾਰਾ ਉਹ ਚਮਕੇਗਾ। ਖੈਰ, ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਵੇਖਣ ਵਾਲੀ ਹੈ ਕਿ ਜੇ ਡਰਿਲਿੰਗ ਹੋਏਗੀ ਵਾਤਾਵਰਨ ਅਤੇ ਜੋ ਸਾਡਾ ਧਰਤੀ ਹੇਠਲਾ ਪਾਣੀ ਹੈ ਜਾਂ ਜ਼ਮੀਨ ਹੈ ਲਾਗੇ ਬੰਨੇ ਦੀ, ਕੀ ਉਹਦੀ ਗਰੰਟੀ ਹੈ ਕਿ ਉਹ ਸਭ ਕੁਝ ਠੀਕ ਠਾਕ ਰਹੇਗਾ? ਮਾਲੀਆ ਆਪਣੀ ਜਗ੍ਹਾ, ਹਾਲਾਂਕਿ ਉਹ ਕਹਿ ਰਹੇ ਸਨ ਕਿ ਪੰਜਾਬ ਵਾਹਿਦ ਸੂਬਾ ਹੈ। ਨਹੀਂ ਸਰ, ਇਸ ਤੋਂ ਪਹਿਲਾਂ ਰਾਜਸਥਾਨ, ਐਮਪੀ ਤੇ ਸ਼ਾਇਦ ਯੂਪੀ, ਇਹਨਾਂ ਸਟੇਟਾਂ 'ਚ ਪੋਟਾਸ਼ ਦੇ ਭੰਡਾਰ ਮਿਲ ਚੁੱਕੇ ਨੇ। ਖੈਰ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਨਾਲ ਜੁੜੀਆਂ ਹੋਰ ਵੀ ਕੁਝ ਚਰਚਾਵਾਂ ਨੇ ਕਿ ਇੱਥੇ ਤੇਲ ਮਿਲ ਗਿਆ ਜੀ, ਤੇਲ ਮਿਲ ਗਿਆ। ਸਭ ਮੈਂ ਉਹ ਵੀ ਸਥਿਤੀ ਸਪਸ਼ਟ ਕਰ ਦੇਵਾਂ, ਕੋਈ ਤੇਲ ਨਹੀਂ ਮਿਲਿਆ ਤੇ ਨਾ ਹੀ ਮਿਲਣ ਦੀ ਸੰਭਾਵਨਾ ਹੈ। ਦਰਅਸਲ ਕੀ ਹੈ ਕਿ ਭਾਰਤ ਸਰਕਾਰ ਨੇ ਦੋ ਕੰਪਨੀਆਂ ਨੂੰ ਜ਼ਿੰਮਾ ਸੌਂਪਿਆ ਹੈ। ਇਸ ਵਾਰੀ ਜਿਹੜਾ ਬਜਟ ਪੇਸ਼ ਹੋਇਆ, ਉਹਦੇ ਵਿੱਚ ਵੀ 18,000 ਕਰੋੜ ਦਾ ਪ੍ਰਬੰਧ ਕੀਤਾ ਗਿਆ ਹੈ। ਦੋ ਕੰਪਨੀਆਂ ਕਿਹੜੀਆਂ? ONGC ਤੇ ਇੰਡੀਅਨ ਆਇਲ, ਜਿਨ੍ਹਾਂ ਨੇ ਭਾਰਤ ਦੇ ਵਿੱਚ ਗੈਸ ਅਤੇ ਤੇਲ ਦੀ ਭਾਲ ਕਰਨੀ ਹੁੰਦੀ ਹੈ, ਜਿਹਦੇ ਵਾਸਤੇ ਇੱਕ ਪ੍ਰਾਈਵੇਟ ਕੰਪਨੀ ਜਿਹੜੀ ਹੈ ਹਾਇਰ ਕੀਤੀ ਗਈ ਹੈ। ਉਹਦਾ ਨਾਮ ਵੀ ਦੱਸ ਦਿੰਦਾ, DSGEO service private limited. ਇਹਨਾਂ ਨੇ ਹਾਲ 'ਚ ਸਰਵੇ ਸ਼ੁਰੂ ਕੀਤੇ ਸੀਗੇ ਕਸ਼ਮੀਰ ਤੋਂ ਕਪੂਰਥਲੇ ਤੱਕ, ਤੇ ਕਸ਼ਮੀਰ ਦੇ ਵਿੱਚ ਦੱਸਦੇ ਆ ਕਿ ਸੰਭਾਵੀ ਤੌਰ ਤੇ ਗੈਸ ਮਿਲ ਚੁੱਕੀ ਆ। ਇਹ ਵੀ ਤੁਹਾਨੂੰ ਮੈਂ ਨਵੀਂ ਜਾਣਕਾਰੀ ਦੇ ਰਿਹਾ, ਠੀਕ ਹੈ ਜੀ। ਦੂਜੀ ਗੱਲ ਕਿ ਸਾਡੇ ਪਿੰਡਾਂ ਦੇ ਵਿੱਚ ਚਰਚਾ ਚੱਲ ਪਈ ਕਿ ਅਬੁਲ ਖੁਰਾਣਾ, ਅਦਨੀਆਂ, ਮਾਹੂਆਣਾ, ਸੈਣਾ ਖੇੜਾ, ਮਨੀਆਂ ਵਾਲਾ ਇਤਿਆਦਿਕ ਚ ਕਿ ਇਹ ਜ਼ਮੀਨ ਵੀ ਐਕਵਾਇਰ ਕੀਤੀ ਜਾ ਰਹੀ ਉਹ ਰਾਜਸਥਾਨ ਦੇ ਬਾਰਡਰ ਤੱਕ। ਪਰ ਜਦੋਂ ਇਸ ਕੰਪਨੀ ਦੇ ਨੁਮਾਇੰਦੇ ਨਾਲ ਮੇਰੇ ਇੱਕ ਖਾਸ ਦੋਸਤ ਜਿਹੜੇ ਕਿ ਏਅਰ ਫੋਰਸ ਦੇ ਵਿੱਚ ਆ, ਉਹਨਾਂ ਨੇ ਗੱਲਬਾਤ ਕੀਤੀ। ਉਹ ਪੜ੍ਹੇ ਲਿਖੇ ਇਨਸਾਨ ਨੇ, ਬਹੁਤ ਅੱਛੇ, ਖੇਤੀ ਨਾਲ ਵੀ ਜੁੜੇ ਆ, ਜ਼ਮੀਨ ਨਾਲ ਵੀ ਜੁੜੇ ਆ। ਉਹ ਰਾਜ਼ੀ ਹੋ ਗਿਆ ਗੱਲਬਾਤ ਕਰਨ ਵਾਸਤੇ। ਤਾਂ ਉਹਨਾਂ ਨੇ ਕਿਹਾ ਕਿ ਯਾਰ, ਮੇਰੇ ਤੱਕ ਤਾਂ ਦਲਾਲ ਵੀ ਰਾਬਤਾ ਕਰ ਰਹੇ ਨੇ, ਮੇਰੇ ਤੱਕ ਪਹੁੰਚ ਕਰ ਰਹੇ ਨੇ ਕਿ ਭਾਈ ਕਿੱਥੇ ਦੱਸ ਸਕਦੇ ਹੋ ਸਾਨੂੰ ਕਿ ਤੇਲ ਮਿਲਿਆ ਹੈ, ਕਿੱਥੇ ਜ਼ਮੀਨ ਐਕਵਾਇਰ ਕਰਨੀ, ਤਾਂ ਕਿ ਮਾਲ ਕਮਾਇਆ ਜਾਵੇ। ਤੁਸੀਂ ਸੋਚ ਸਕਦੇ ਹੋ ਨਾ ਕਿ ਮਾਲ ਕਮਾਉਣ ਵਾਲਾ ਇਹ ਟੋਲਾ ਜਿਹੜਾ ਨਾਲ ਦੀ ਨਾਲ ਐਕਟਿਵ ਹੋ ਜਾਂਦਾ ਹੈ। ਤਾਂ ਉਹਨਾਂ ਨੇ ਜੋ ਨਿਚੋੜਵੀਂ ਗੱਲ ਕੀਤੀ ਹੈ, ਉਹ ਕਹਿੰਦੇ ਕਿ ਦੇਖੋ, ਇਹ ਲੰਮਾ ਚੌੜਾ ਪ੍ਰੋਸੈਸ ਹੁੰਦਾ ਹੈ। ਭਾਰਤ 'ਚ ਤੇਲ ਸਿਰਫ ਥੋੜਾ ਜਿਹਾ ਨਿਕਲਦਾ ਨਾਰਥ ਈਸਟ ਵਾਲੀ ਸਾਈਡ, ਬਾਕੀ ਸਰਵੇ ਚੱਲਦੇ ਰਹਿੰਦੇ ਆ, ਮਾਰਕਿੰਗ ਵਗੈਰਾ ਕਰਕੇ ਦੇ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਇੱਕ ਮਤਲਬ ਕਿ ਟਾਈਪ 2 ਦਾ ਅਸੀਂ ਧਰਤੀ ਹੇਠ ਬਲਾਸਟ ਕਰਦੇ ਆ ਛੋਟਾ ਜਿਹਾ, ਉਹ ਜਿਹੜੀਆਂ ਵੇਵਸ ਹੁੰਦੀਆਂ ਨੇ ਉਸ ਹਿਸਾਬ ਨਾਲ ਕਿ ਥੱਲੇ ਕਿਹੜਾ ਖਣਿਜ ਪਦਾਰਥ ਹੈ, ਜਿਵੇਂ ਰੇਜ਼ ਕਿਵੇਂ ਕਰਦਾ ਹੈ, ਵੇਵਸ ਉਹਦੀਆਂ ਕਿਸ ਤਰ੍ਹਾਂ ਦੀਆਂ, ਤਾਂ ਉਸ ਆਧਾਰ ਤੇ ਅਸੀਂ ਇਹ ਨਤੀਜਾ ਕੱਢਦੇ ਹਾਂ ਕਿ ਥੱਲੇ ਆ ਚੀਜ਼ ਹੋ ਸਕਦੀ ਹੈ। ਤਾਂ ਇੱਥੇ ਉਹਨਾਂ ਨੇ ਕਿਹਾ ਕਿ ਨਾ ਤੇਲ ਮਿਲਿਆ ਤੇ ਨਾ ਕੋਈ ਮਿਲਣ ਦੀ ਸੰਭਾਵਨਾ ਹੈ। ਸੋ ਇੱਕ ਚੀਜ਼ ਜਾਂਦਾ ਜਾਂਦਾ ਸਾਫ਼ ਕਰ ਜਾਵਾਂ ਕਿ ਜੇ ਤੁਹਾਨੂੰ ਕੋਈ ਪੁਚਲਾਉਂਦਾ, ਐਵੇਂ ਫੇਕ ਖਬਰਾਂ ਫੈਲਾਉਂਦਾ, ਤਾਂ ਉਹਦੇ ਤੋਂ ਥੋੜਾ ਜਿਹਾ ਅਗਾਹ ਰਹੋ, ਚੁਕੰਨੇ ਰਹੋ ਤੇ ਜ਼ਮੀਨ ਆਪਦੀ ਬਈ ਰੱਖੀ ਰੱਖੋ। ਮੇਰੇ ਕੋਲ ਤੇ ਸੁੱਖ ਨਾਲ ਥੋੜੀ ਜਿਹੀ ਹੈ, ਜਿੰਨਾ ਚਿਰ ਹੈ ਸੋ ਹੈ, ਪਰ ਜੇ ਤੁਹਾਡੇ ਕੋਲ ਅੱਛੀ ਖਾਸੀ ਜ਼ਮੀਨ ਹੈ ਤਾਂ ਉਹਨੂੰ ਸਾਂਭੀ ਰੱਖੋ। 80 ਚ 15 ਕੁ ਹਜ਼ਾਰ ਨੂੰ ਕਿੱਲਾ ਸੀ, ਤੇ ਤੁਸੀਂ ਸੋਚ ਕੇ ਦੇਖੋ ਕਿ 2000 ਚ ਉਹੀ 1.5 ਲੱਖ ਨੂੰ ਹੋ ਗਿਆ। ਤੇ ਆ ਗਾਂਹ ਵਾਲੇ 20 ਸਾਲ ਫੇਰ ਚੱਕ ਲਓ, ਫੇਰ ਚੱਕ ਲਓ ਕਿ 15-20 ਲੱਖ ਨੂੰ, ਆਪਣੇ ਏਰੀਏ ਦੀ ਗੱਲ ਕਰਦਾ, ਮਿਨੀਮਮ। ਤੇ ਜੇ ਤੁਸੀਂ ਅਗਲੇ 20 ਸਾਲ ਹੋਰ ਕੱਢ ਗਏ ਨਾ, ਤਾਂ ਫਿਰ ਤੁਸੀਂ ਦੇਖ ਲਓ ਕਿ 10 ਗੁਣਾ, 10 ਗੁਣਾ ਨਹੀਂ, ਮੇਰੇ ਖਿਆਲ ਦੇ ਨਾਲ ਕਈ ਗੁਣਾ। ਸੋ ਕਾਰਪੋਰੇਟ ਜਿਹੜਾ ਹੈ ਉਹ ਜ਼ਮੀਨ 'ਚ ਇਨਵੈਸਟ ਕਰ ਰਿਹਾ ਹੈ, ਇਸੇ ਕਰਕੇ ਕਰ ਰਿਹਾ ਹੈ। ਤਾਂ ਖੈਰ, ਇਹ ਮੇਰੀ ਬੇਨਤੀ ਹੈ ਤੁਹਾਨੂੰ ਕਿ ਇਸ ਪ੍ਰਤੀ ਸੁਚੇਤ ਰਹੋ, ਇਸ ਪ੍ਰਤੀ ਸੁਹਿਰਦ ਰਹੋ, ਸੈਂਸਿਟਿਵ ਰਹੋ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।